ਗੁਰੂ ਪਾਤਸ਼ਾਹ ਜੀ ਖਿਦਰਾਣੇ ਦੀ ਢਾਬ ਤੇ ਪਹੁੰਚੇ ਨੇ। ਮਾਹੌਲ ਐਦਾਂ ਹੈ ਕਿ ਵਿਉਂਤਬੰਦੀ ਦੇ ਨਾਲ ਖਿਦਰਾਣੇ ਦੀ ਢਾਬ ਨੂੰ ਉੱਚੇ ਇਲਾਕੇ ਤੋਂ ਕਵਰ ਕੀਤਾ ਗਿਆ, ਕਿਉਂਕਿ ਉੱਥੇ ਪਾਣੀ ਹੈ। ਔਰ ਉਸ ਖਿਦਰਾਣੇ ਦੀ ਢਾਬ ਤੋਂ ਇਲਾਵਾ ਦੂਰ ਦੂਰ ਤੱਕ ਕਿਤੇ ਲਾਗੇ ਤਾਗੇ ਪਾਣੀ ਨਹੀਂ, ਔਰ ਫੌਜਾਂ ਨੂੰ ਪਾਣੀ ਬੇਸ਼ੁਮਾਰ ਚਾਹੀਦਾ ਹੈ। 8000 ਫੌਜ ਹੈ। ਪੂਰਾ ਦਿਨ 40 ਸਿੰਘਾਂ ਨੇ ਉੱਥੇ ਮੁਕਾਬਲਾ ਕੀਤਾ ਖਿਦਰਾਣੇ ਦੀ ਢਾਬ ਤੋਂ ਥੱਲੇ। ਕਲਗੀਧਰ ਪਾਤਸ਼ਾਹ ਜੀ ਨੂੰ ਵੀ ਪਤਾ ਲੱਗਾ, ਉਹਨਾਂ ਨੇ ਢਾਬ ਦੇ ਉੱਪਰੋਂ ਦੀ ਨਿਸ਼ਾਨੇ ਲਾਏ ਤੀਰਾਂ ਨਾਲ ਤੇ ਆਪਦਿਆਂ ਸਿੱਖਾਂ ਸੈਨਿਕਾਂ ਨੂੰ ਵੀ ਭੇਜਿਆ ਵੀ ਜਾ ਕੇ ਮੁਕਾਬਲਾ ਕਰੋ। ਸ਼ਾਮ ਹੁੰਦਿਆਂ ਹੁੰਦਿਆਂ ਫੌਜਾਂ ਤਿਹਾਈਆਂ ਗਈਆਂ ਪਿਆਸ ਦੇ ਨਾਲ। ਔਰ ਉਦੋਂ ਉਹਨਾਂ ਫੌਜਾਂ ਨੇ ਜਦੋਂ ਪਾਣੀ ਦਾ ਪੁੱਛਿਆ ਤਾਂ ਇੱਕ ਚੌਧਰੀ ਨੇ ਜਿਹੜਾ ਉਦੋਂ ਗੁਰੂ ਪਾਤਸ਼ਾਹ ਜੀ ਦਾ ਸਾਥ ਦਿੱਤਾ, ਉਹ ਇਦਾਂ ਦਿੱਤਾ ਹੈ ਕਿ ਫੌਜਾਂ ਨੂੰ ਗੁੰਮਰਾਹ ਕੀਤਾ ਇਹ ਕਹਿ ਕੇ ਕਿ ਜੇ ਅੱਗੇ ਨੂੰ ਵਧੇ ਤਾਂ 30 ਕੋਹ ਤੱਕ ਪਾਣੀ ਨਹੀਂ, 30 ਕੋਹ ਤੋਂ ਬਾਅਦ ਪਾਣੀ ਮਿਲੇਗਾ, ਜੇ ਪਿੱਛੇ ਮੁੜ ਜਾਓਗੇ ਤੇ 10 ਕੋਹ ਤੇ ਪਾਣੀ ਹੈ। ਤੇ ਫੌਜਾਂ ਅਖੀਰ ਸ਼ਾਮ ਨੂੰ ਹਾਰ ਥੱਕ ਕੇ ਮੂਧੇ ਮੂੰਹ ਡਿੱਗ ਕੇ ਤੇ ਵਾਪਸ ਮੁੜ ਗਈਆਂ। ਇਹ ਘਟਨਾ ਹੈ ਗੁਰੂ ਪਿਆਰਿਓ ਵਿਸਾਖ ਮਹੀਨੇ ਦੀ ਹੈ, ਪਰ ਇਹਦਾ ਮਾਘ